ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਰੱਖ ਦੇਵੇ ਜੀ, ਬਹੁਤ ਖੁਸ਼ ਰਹੋ ਤੁਸੀਂ। ਸੋ ਮੇਰਾ ਤੁਹਾਨੂੰ ਇੱਕ ਸੰਦੇਸ਼ ਹੈ ਵੀ ਹੌਸਲਾ ਨਾ ਛੱਡਿਆ ਕਰੋ, ਦਿਲ ਨਾ ਛੋਟਾ ਕਰਿਆ ਕਰੋ। ਜ਼ਿੰਦਗੀ ਦੇ ਵਿੱਚ ਔਂਕੜਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਬਟ ਉਹ ਗੱਲ ਵੱਖਰੀ ਹੈ ਵੀ ਦੁਨੀਆ 'ਚ ਫਰੋਡ ਜਾਣੀ ਕਿ ਧੋਖਾ ਜ਼ਿਆਦਾ ਵੱਧ ਗਿਆ, ਉਹਦੇ ਕਰਕੇ ਸਾਰੀ ਹੀ ਦੁਨੀਆ ਇੱਥੇ ਮਤਲਬ ਦੁਖੀ ਹੋ ਚੱਲੀ ਹੈ। ਕਿਉਂਕਿ ਕੋਈ ਵੀ ਲੋਕ ਆ ਜਿਹੜੇ ਇੱਥੇ ਹੈਗੇ ਆਗੇ ਵੀ ਆਪਦੀਆਂ ਮਾੜਾਈਆਂ ਕਰਦੇ ਰਹਿੰਦੇ ਆ, ਦੂਜਿਆਂ ਨੂੰ ਦੁੱਖ ਦਿੰਦੇ ਰਹਿੰਦੇ ਆ। ਇਹ ਗੱਲਾਂ ਗਲਤ ਹੁੰਦੀਆਂ, ਪਰ ਦਿਨ ਪੈ ਕੇ ਪਰਮਾਤਮਾ ਸੁਣਦਾ ਜ਼ਰੂਰ ਹੈ, ਹਰ ਇੱਕ ਦੀ ਸੁਣਦਾ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੇ ਆਪਾਂ ਨੂੰ ਇਹ ਦੁਨੀਆ 'ਤੇ ਤੋਰਿਆ ਹੁੰਦਾ, ਉਹਨੇ ਆਪਣਾ ਜਨਮ ਮਰਨ ਲਿਖਿਆ ਹੁੰਦਾ। ਜੋ ਕੋਈ ਕਿਸੇ 'ਤੇ ਗਲਤ ਸੋਚਦਾ ਜਾਂ ਗਲਤ ਨੀਤੀ ਰੱਖਦਾ ਤਾਂ ਉਹਨੂੰ ਪਰਮਾਤਮਾ ਆਪੇ ਵੇਖ ਲੈਂਦਾ, ਇਹ ਮੇਰਾ ਵਿਸ਼ਵਾਸ ਹੈ। ਕਿਉਂਕਿ ਦੁਨੀਆ ਦੇ ਵਿੱਚ ਜਿਹੜਾ ਬੰਦਾ ਆਉਂਦਾ ਸੀ ਉਹਨੇ ਜਾਣਾ ਵੀ ਲਾਜ਼ਮੀ ਹੁੰਦਾ ਹੈ ਨਾ, ਇੱਕ ਨਾ ਇੱਕ ਦਿਨ ਉਹਨੇ ਇਹ ਦੁਨੀਆ ਛੱਡ ਜਾਣੀ ਹੁੰਦੀ ਹੈ। ਜਿਹੜੇ ਬੰਦੇ ਇਹ ਚੀਜ਼ਾਂ ਭੁੱਲ ਜਾਂਦੇ ਆ ਨਾ ਵੀ ਮੈਂ ਦੁਨੀਆ 'ਤੇ ਆ ਗਿਆ ਅਤੇ ਮੈਂ ਜਾਣਾ ਨਹੀਂ ਗਾ, ਤਾਂ ਉਹਨਾਂ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਜਾਣਾ ਤੁਸੀਂ ਵੀ ਇੱਕ ਦਿਨ, ਤੁਸੀਂ ਰੱਬ ਨਹੀਂ ਹੈਗੇ ਗੇ। ਇੰਨਾ ਵੀ ਨਾ ਕਿਸੇ ਦੀਆਂ ਅੰਤਰਾ ਅੰਤਰਾਤਮਾ ਨੂੰ ਤੜਫਾਇਆ ਕਰੋ ਕਿ ਸੋਨੂੰ ਵੀ ਉਹ ਚੀਜ਼ਾਂ 'ਚ ਆਉਣਾ ਪੈ ਜੇ ਜਿਹੜੀਆਂ ਚੀਜ਼ਾਂ 'ਚ ਉਹ ਬੰਦਾ ਨਿਕਲ ਰਿਹਾ ਹੁੰਦਾ। ਕਿਉਂਕਿ ਪਰਮਾਤਮਾ ਓਨਾ ਚਿਰ ਹੀ ਕਿਸੇ ਦੇ ਦੁੱਖ, ਜੋ ਕਿ ਕਿਸੇ ਨੂੰ ਦੁੱਖ ਦਿੰਦਾ ਨਾ, ਓਨਾ ਚਿਰ ਹੀ ਪਰਮਾਤਮਾ ਉਹਨਾਂ ਨੂੰ ਵੇਖਦਾ ਜਿੰਨਾ ਚਿਰ ਵਾਹਿਗੁਰੂ ਨੂੰ ਪਤਾ ਲੱਗ ਜਾਂਦਾ। ਜਦੋਂ ਵਾਹਿਗੁਰੂ ਨੂੰ ਪਤਾ ਲੱਗ ਜੇ ਵੀ ਇਹ ਬੰਦਾ ਆਪਣਾ ਆਪਣੇ ਆਪ ਨੂੰ ਰੱਬ ਸਮ ਦੇਖ, ਤੁਸੀਂ ਇੱਕ ਗੱਲ ਹੋਰ ਸੁਣ ਲਿਓ, ਤੁਸੀਂ ਕਿਸੇ ਦੀ ਇੱਕ ਪਾਸੇ ਤੁਸੀਂ ਗੁਰੂ ਘਰ ਜਾ ਕੇ ਗੁਰੂ ਘਰ 'ਚ ਸੇਵਾ ਕਰਿਆ ਏ, ਪੂਰੇ ਲਗਨ ਨਾਲ ਸੇਵਾ ਕਰਕੇ ਆਏ ਹੋ, ਇੱਕ ਪਾਸੇ ਆ ਕੇ ਤੁਸੀਂ ਕਿਸੇ ਦੀ ਆਤਮਾ 'ਤੇ ਸੱਟ ਮਾਰਤੀ। ਆਤਮ ਆਤਮਾ ਅਤੇ ਪਰਮਾਤਮਾ ਦਾ ਜੀ ਇੱਕ ਮੇਲ ਹੁੰਦਾ, ਫਿਰ ਤੁਹਾਡੀ ਉਹ ਜਿਹੜੀ ਕੀਤੀ ਸੇਵਾ ਹੁੰਦੀ ਹੈ ਉਹ ਨਿਹਫਲ ਜਾਂਦੀ ਹੈ। ਕਿਉਂ? ਕਿਉਂਕਿ ਤੁਸੀਂ ਨਾ ਜਿਸ ਤਰ੍ਹਾਂ ਵੀ ਆਪਣੀ ਗੁਰਬਾਣੀ ਸਿਖਾਉਂਦੀ ਹੈ, ਪਰਮਾਤਮਾ ਸਿਖਾਉਂਦਾ, ਉਹ ਤਾਂ ਇਹ ਸਿਖਾਉਂਦਾ ਵੀ ਤੁਸੀਂ ਹਰ ਇੱਕ ਇੱਕ ਬੰਦੇ ਨੂੰ ਇੱਕ ਦਿਨ ਵਿੱਚ ਇੱਕ ਬੰਦੇ ਨੂੰ ਤੁਸੀਂ ਵੀ ਖੁਸ਼ੀ ਦੇਣੀ ਹੁੰਦੀ ਹੈ ਕਿ ਉਹਦੀਆਂ ਚਾਹੇ ਤੁਸੀਂ ਉਹਦੀਆਂ ਦੁੱਖ ਤਕਲੀਫਾਂ ਸੁਣ ਲਈਆਂ, ਚਾਹੇ ਕੋਈ ਤੁਸੀਂ ਉਹਦੀ ਹੈਲਪ ਕਰਤੀ, ਕੁਛ ਵੀ ਕਰਤਾ, ਵੀ ਤੁਸੀਂ ਮੇਰੀ ਬਣਾਈ ਦੁਨੀਆ ਨਾਲ ਚੱਲਣਾ ਹੁੰਦਾ। ਪਰ ਜਦੋਂ ਲੋਕ ਕਹਿੰਦੇ ਆ ਵੀ ਆਪਾਂ ਗੁਰੂ ਘਰ ਜਾ ਕੇ ਸੇਵਾ ਕਰ ਆਂਦੀ, ਚਲੋ ਜੀ ਹੁਣ ਆਪਾਂ ਬਹਿਬਤਾਂ 'ਤੇ ਵਿਹਲੇ ਹਾਂ ਅਤੇ ਆਪਾਂ ਨੂੰ ਰੱਬ ਨੇ ਕੁਛ ਨਹੀਂ ਕਹਿਣਾ, ਕਿਉਂਕਿ ਆਪਾਂ ਤਾਂ ਰੱਬ ਨੂੰ ਖਰੀਦ ਲਿਆ, ਪਰਮਾਤਮਾ ਨੂੰ ਖਰੀਦ ਲਿਆ, ਵੀ ਅਸੀਂ ਤਾਂ ਸੇਵਾ ਕਰਿਆ ਜੀ, ਪਰਮਾਤਮਾ ਸਾਡਾ। ਇਹ ਤੁਹਾਡੀ ਗਲਤ ਫਹਿਮੀ ਹੈ, ਪਰਮਾਤਮਾ ਉਹਨਾਂ ਦਾ ਕਦੇ ਵੀ ਨਹੀਂ ਬਣਦਾ ਜਿਹੜੇ ਲੋਕ ਕਿਸੇ ਨੂੰ ਦੁੱਖ ਦੇ ਕੇ ਆਪਣੀ ਖੁਸ਼ੀ ਮਨਾਉਂਦੇ ਆ। ਸੋ ਸਿਆਣੇ ਕਹਿੰਦੇ ਆ, ਕਹਿੰਦੇ ਵੀ ਚਾਹੇ ਦੁਸ਼ਮਣ ਵੀ ਹੋਵੇ, ਦੁਸ਼ਮਣ ਨੂੰ ਵੀ ਕਹਿੰਦੇ ਨਾ ਤਾਂ ਘਰੇ ਆਏ ਨੂੰ ਮੰਦਾ ਬੋਲੋ, ਨਾ ਉਹ 'ਤੇ ਵਾਰ ਕਰੋ, ਕਿਉਂਕਿ ਜੇ ਤੁਹਾਡਾ ਦੁਸ਼ਮਣ ਬਣ ਗਿਆ ਤੇ ਖਹਿੜਾ ਛੱਡ ਦਿਓ, ਬਸ ਗੱਲ ਖਤਮ ਹੈ। ਜੇ ਤੁਸੀਂ ਫਿਰ ਵੀ ਕਿਸੇ ਨੂੰ ਪਰੇਸ਼ਾਨ ਕਰੀ ਜਾਓਗੇ, ਫਿਰ ਵੀ ਤੁਸੀਂ ਕਿਸੇ ਦੀਆਂ ਚੀਜ਼ਾਂ ਦੇ ਵਿੱਚ ਜਾ ਕੇ ਇੰਟਰਫੇਅਰ ਜਾਣੀ ਕਿ ਦਖਲਅੰਦਾਜ਼ੀ ਕਰੋਗੇ, ਤਾਂ ਬੰਦਾ ਤਾਂ ਸਬਰ ਕਰ ਜਾਂਦਾ, ਕੋਈ ਗੱਲ ਨਹੀਂ, ਸਬਰ ਕਰਨੀ ਕੋਈ ਵੱਡੀ ਚੀਜ਼ ਨਹੀਂ ਹੈਗੀ। ਕਹਿੰਦੇ ਸਬਰ ਤੋਂ ਵੱਡਾ ਇੱਥੇ ਕੋਈ ਹਥਿਆਰ ਹੈ ਨਹੀਂ। ਜੇ ਕੋਈ ਪੁੱਛੇ ਵੀ ਸਭ ਤੋਂ ਵੱਡਾ ਹਥਿਆਰ ਕੀ ਹੈ, ਉਹ ਕਹਿੰਦੇ ਸਬਰ, ਕਿਉਂਕਿ ਸਬਰ ਦਾ ਹਥਿਆਰ ਹੁੰਦਾ ਜਿਹੜਾ ਉਹ ਪਰਮਾਤਮਾ ਦੀ ਹਜ਼ੂਰੀ 'ਚ ਪੇਸ਼ ਹੁੰਦਾ, ਪਰਮਾਤਮਾ ਫਿਰ ਉਸ ਹਥਿਆਰ ਦੇ ਅਨੁਸਾਰ ਹੀ ਬੰਦੇ ਨੂੰ ਸਜ਼ਾ ਦਿੰਦਾ।
ਕਿਉਂਕਿ ਦੁਨੀਆ 'ਤੇ ਦੇਖੋ ਜੀ, ਜਾਣਾ ਵੀ ਹੈ ਅਤੇ ਆਉਣਾ ਵੀ ਹੈ, ਇਹ ਤਾਂ ਮੇਲਾ ਹੈ ਜੀ। ਬੰਦੇ ਮਰਦੇ ਰਹਿੰਦੇ ਆ, ਜੰਮਦੇ ਰਹਿੰਦੇ ਆ, ਮੇਲਾ ਆਈ ਜਾਂਦੇ ਆ ਲੋਕ, ਜਾਈ ਜਾਂਦੇ ਆ, ਕੋਈ ਪਹਿਲਾਂ ਚੱਲ ਜਾਂਦਾ, ਕੋਈ ਮਗਰੋਂ ਚੱਲ ਜਾਂਦਾ। ਸੋ ਡਰਿਆ ਨਾ ਕਰੋ ਇਹਨਾਂ ਚੀਜ਼ਾਂ ਤੋਂ। ਕੀ ਡਰਨਾ ਉਸ ਚੀਜ਼ ਦਾ ਜਿਹਤੋਂ ਜਿਹਨੇ ਇੱਕ ਦਿਨ ਆ ਕੇ ਰਹਿਣਾ? ਕਿਉਂ ਤੁਸੀਂ ਆਪਦਾ ਅੱਜ ਦਾ ਖਰਾਬ ਕੀਤਾ ਵੀ ਮੈਂ ਮਰ ਨਾ ਜਾਵਾਂ, ਮਰ ਨਾ ਜਾਵਾਂ। ਦੇਖੋ, ਜਿੰਨਾ ਚਿਰ ਪਰਮਾਤਮਾ ਨੇ ਤੁਹਾਡੀ ਉਮਰ ਲਿਖੀ ਹੈ, ਤੁਸੀਂ ਨਹੀਂ ਮਰਦੇ, ਕਦੇ ਵੀ ਨਹੀਂ ਮਰਦੇ। ਚਾਹੇ ਤੁਸੀਂ ਜਿੰਨੇ ਮਰਜ਼ੀ ਬਿਮਾਰ ਹੋ, ਚਾਹੇ ਤੁਹਾਡੇ ਕੋਲੇ ਮੈਡੀਸਨ ਵੀ ਨਾ ਹੋਵੇ, ਫਿਰ ਵੀ ਤੁਸੀਂ ਨਹੀਂ ਮਰ ਸਕਦੇ। ਕਿਉਂ? ਕਿਉਂਕਿ ਪਰਮਾਤਮਾ ਤੁਹਾਡੇ ਨਾਲ ਹੈ। ਇੱਕ ਜੇਕਰ ਤੁਸੀਂ ਅੱਜ ਦੀ ਦੁਨੀਆ ਦੇ ਵਿੱਚ ਖੁਸ਼ ਰਹਿਣਾ, ਸੌਖਾ ਰਹਿਣਾ, ਤਾਂ ਤੁਸੀਂ ਜਿਹੜਾ ਕਿ ਪਰਮਾਤਮਾ ਨਾਲ ਜ਼ਰੂਰੀ ਹੈ ਜੁੜਨਾ। ਜੇ ਮੈਂ ਤੁਹਾਨੂੰ ਕਹਾਂ ਵੀ ਪਰਮਾਤਮਾ ਤੋਂ ਜੁੜੇ ਬਿਨਾਂ ਤੁਹਾਨੂੰ ਸਭ ਕੁਝ ਮਿਲ ਜੂ, ਮੇਰੇ ਹਿਸਾਬ ਨਾਲ ਨਹੀਂ ਮਿਲਦਾ, ਕਿਉਂਕਿ ਕਲਯੁਗ ਹੈ ਜੀ। ਕਲਯੁਗ ਦੇ ਵਿੱਚ ਨਾ ਹੱਥ ਹੱਥ ਨੂੰ ਖਾ ਰਿਹਾ। ਅਤੇ ਬਾਕੀ ਤਾਂ ਇੱਕ ਘਰ ਦੇ ਵਿੱਚ ਨਿੰਦਿਆ ਚੁਗਲੀ ਕਦੇ ਵੀ ਕਰਨੀ ਨਹੀਂ ਚਾਹੀਦੀ, ਕਿਉਂਕਿ ਕਿਤੇ ਮਰਜ਼ੀ ਕਿਤੇ ਮਰਜ਼ੀ ਇਤਿਹਾਸ 'ਚ ਪੜ੍ਹ ਲਓ, ਜਿਹੜੇ ਮਰਜ਼ੀ ਧਰਮ 'ਚ ਪੜ੍ਹ ਲਓ, ਉੱਥੇ ਵੀ ਸਾਰੇ ਇਹੀ ਚੀਜ਼ਾਂ ਲਿਖੀਆਂ ਹੁੰਦੀਆਂ ਵੀ ਜਦੋਂ ਤੁਸੀਂ ਘਰੇ ਨਿੰਦਿਆ ਕਰਦੇ ਹੋ, ਕਿਸੇ ਦੀ ਵੀ ਨਿੰਦਿਆ ਕਰਦੇ ਹੋ, ਕਿਸੇ ਦੀ ਵੀ ਚੁਗਲੀ ਕਰਦੇ ਹੋ, ਹੈ ਨਾ, ਤਾਂ ਤੁਸੀਂ ਆਪਦੇ ਘਰੇ ਮਾੜਾ ਟਾਈਮ ਲਿਆ ਰਹੇ ਹੁੰਦੇ ਹੋ। ਕਿਸੇ ਦੀ ਨਿੰਦਿਆ ਚੁਗਲੀ ਕਰਨ ਨਾਲ ਤੁਹਾਡੇ ਘਰੇ ਮਾੜਾ ਟਾਈਮ ਆਉਂਦਾ, ਤੁਹਾਡੇ ਘਰੇ ਉਹ ਚੀਜ਼ਾਂ ਆਉਣ ਲੱਗ ਜਾਂਦੀਆਂ ਜਿਨ੍ਹਾਂ ਤੋਂ ਲੋਕ ਡਰਦੇ ਆ। ਕਿਉਂ? ਕਿਉਂਕਿ ਫਿਰ ਪਰਮਾਤਮਾ ਕਹਿ ਦਿੰਦਾ ਵੀ ਤੂੰ ਚੁਗਲੀਆਂ ਕਰ, ਮੈਂ ਤੇਰੇ ਘਰੇ ਉਹੋ ਜਿਹਾ ਸਮਾਨ ਹੀ ਭੇਜੂ ਜਿਹੋ ਜਿਹਾ ਦਾ ਤੂੰ ਹੱਕਦਾਰ ਹੈ। ਇੱਕ ਨਾ ਇੱਕ ਦਿਨ ਫਿਰ ਉਹਨੂੰ ਉਹ ਚੀਜ਼ਾਂ ਬੈਕ ਮਿਲਣ ਲੱਗ ਜਾਂਦੀਆਂ ਜਿਹੜਾ ਉਹ ਕਿਸੇ ਲਈ ਕਰਦਾ ਹੁੰਦਾ। ਸੋ ਇਸ ਦੁਨੀਆ ਦੇ ਵਿੱਚ ਸਭ ਕੁਛ ਜਾਇਜ਼ ਹੈ, ਪਰ ਕਿਸੇ ਨੂੰ ਤੰਗ ਕਰਨਾ ਜਾਇਜ਼ ਨਹੀਂ ਹੁੰਦਾ, ਕਿਸੇ ਦੀ ਆਤਮਾ ਨੂੰ ਸੱਟ ਮਾਰਨਾ ਜਾਇਜ਼ ਨਹੀਂ ਹੁੰਦਾ। ਕੋਈ ਬੰਦਾ ਕਿਸੇ ਪੱਖੋਂ ਦੁਖੀ ਆ, ਉਹਨੂੰ ਉਹ ਗੱਲ ਕਹਿ ਕੇ ਛੇੜਨਾ ਬਿਲਕੁਲ ਵੀ ਇਹ ਸ਼ੋਭਾ ਨਹੀਂ ਦਿੰਦਾ। ਖਾਸ ਕਰਕੇ ਜਿਹੜਾ ਜਿਹੜਾ ਬੰਦਾ ਪਰਮਾਤਮਾ ਦਾ ਪਰਮਾਤਮਾ ਦੇ ਭਾਣੇ 'ਚ ਰਹਿੰਦਾ, ਉਹਨੂੰ ਤਾਂ ਜਮੀ ਸ਼ੋਭਾ ਨਹੀਂ ਦਿੰਦਾ। ਇਹ ਵੀ ਤੁਹਾਡੇ ਭੁਲੇਖੇ ਹੁੰਦੇ ਆ ਵੀ ਅਸੀਂ ਇੱਥੋਂ ਪਰਮਾਤਮਾ ਮੁੱਠੀ 'ਚ ਲੈ ਲਿਆ ਸੀ, ਉੱਥੋਂ ਲੈ ਲਿਆ। ਦੇਖੋ ਨਾ ਜੀ ਨਾ, ਕਦੇ ਪਾਪ ਕਰਕੇ ਪਰਮਾਤਮਾ ਤੁਹਾਨੂੰ ਮਿਲਦਾ ਨਹੀਂ, ਉਹ ਤਾਂ ਤੁਹਾਡੀ ਵਹਿਮ ਹੁੰਦਾ। ਉਹ ਤਾਂ ਪਰਮਾਤਮਾ ਨਾ ਕਹਿੰਦੇ ਹੁੰਦੇ ਵੀ ਜਦੋਂ ਕੋਈ ਬੰਦਾ ਪਾਪੀ ਬਣਨ ਲੱਗ ਜਾਂਦਾ, ਉਹਨੂੰ ਵਧਣ ਫੁੱਲਣ ਲਾ ਆਉਂਦਾ ਪਰਮਾਤਮਾ। ਪਰਮਾਤਮਾ ਵੇਖਣਾ ਚਾਹੁੰਦਾ ਹੁੰਦਾ ਵੀ ਬੰਦਾ ਕਿੰਨਾ ਕੁ ਗਿਰ ਜਾਂਦਾ, ਕਿੰਨਾ ਕੁ ਗਿਰੂ ਇਹ, ਵੀ ਕਿ ਕਿਹੜੀ ਹੱਦ ਤੱਕ ਟੱਪਦਾ, ਪਰਮਾਤਮਾ ਉਹਦਾ ਪ੍ਰੀਖਣ ਲੈ ਰਿਹਾ ਹੁੰਦਾ। ਪਰ ਜਿਹੜਾ ਬੰਦਾ ਸਬਰ ਕਰਕੇ ਪਰਮਾਤਮਾ ਨੂੰ ਪ੍ਰੀਖਿਆ ਦੇ ਰਿਹਾ ਹੁੰਦਾ, ਫਿਰ ਉਹਦੇ ਸਬਰ ਦਾ ਫਲ ਤਾਂ ਨਾ ਉਹਨੂੰ ਐਸਾ ਮਿਲਦਾ, ਐਸਾ ਮਿਲਦਾ ਕਿ ਪਰਮਾਤਮਾ ਉਹਦੇ ਸਾਰੇ ਦੁੱਖ ਤੋੜ ਦਿੰਦਾ। ਸੋ ਰੱਬ ਤੋਂ ਵੱਡਾ ਨਾ ਤਾਂ ਇੱਥੇ ਕੋਈ ਹੋਇਆ ਜੀ, ਨਾ ਹੋਵੇ, ਹੈ ਨਾ। ਅਤੇ ਬਾਕੀ ਇਹ ਚੀਜ਼ਾਂ ਛੱਡ ਦਿਓ, ਕਿਸੇ ਤੋਂ ਆਸ ਨਾ ਰੱਖੋ। ਜੇਕਰ ਤੁਸੀਂ ਜ਼ਿੰਦਗੀ 'ਚ ਆਪਦੀ 'ਚ ਕਾਮਯਾਬ ਹੋਣਾ, ਜੇਕਰ ਤੁਸੀਂ ਖੁਸ਼ ਰਹਿਣਾ, ਹੱਸਣਾ ਚਾਹੁੰਦੇ, ਪਹਿਲੀ ਗੱਲ ਤੁਹਾਨੂੰ ਦੁਨੀਆ ਹੱਸਣਾ ਭੁੱਲ ਚੁੱਕੀ ਹੈ, ਨਹੀਂ ਪਤਾ ਲੋਕਾਂ ਨੂੰ ਵੀ ਕਿਵੇਂ ਹੱਸਦੇ ਹੁੰਦੇ ਆ। ਸਾਰੇ ਲੋਕ ਇਸ ਕੰਮ 'ਚ ਲੱਗੇ ਰਹਿੰਦੇ ਆ ਵੀ ਆਹ ਬੰਦੇ ਨੂੰ ਆਪਾਂ ਇੱਥੋਂ ਟੌਰਚ ਕਰੀਏ, ਆਹ ਬੰਦੇ ਨੂੰ ਆਪਾਂ ਇੱਥੋਂ ਦੁੱਖ ਦੇਈਏ, ਇੱਥੋਂ ਆਪਾਂ ਐਂ ਕਰੀਏ। ਇਹਨਾਂ ਚੀਜ਼ਾਂ 'ਚ ਲੋਕ ਨਾ ਆਪਦਾ ਸਮਾਂ ਗਵਾ ਰਹੇ ਆ ਅਤੇ ਪਾਪਾਂ ਦੇ ਭਾਗੀ ਬਣ ਰਹੇ ਆ। ਸੋ ਪਰਮਾਤਮਾ ਬਹੁਤ ਵੱਡੀ ਚੀਜ਼ ਹੈ। ਜਿਹੜੇ ਬੰਦੇ ਨੇ ਪਰਮਾਤਮਾ 'ਤੇ ਡੋਰੀਆਂ ਛੱਡਤੀਆਂ, ਉਹਦਾ ਤਾਂ ਫਿਰ ਆਪ ਰਾਖਾ ਉਹ ਆਪ ਹੁੰਦਾ। ਪਰਮਾਤਮਾ ਆਪ ਰਾਖਾ ਬਣ ਜਾਂਦਾ, ਆਪ ਦੇਖਦਾ, ਫਿਰ ਉਹ ਆਪ ਨਿਬੇੜੇ ਕਰਦਾ, ਆਪ ਹਿਸਾਬ ਕਿਤਾਬ ਕਰਦਾ। ਸੋ ਸਭ ਤੋਂ ਮਹਾਂਪਾਪ ਹੁੰਦਾ ਕਿਸੇ ਦੀ ਚੁਗਲੀ ਕਰਨੀ ਆਪਦੇ ਘਰੇ, ਨਿੰਦਿਆ ਕਰਨੀ, ਕਿਸੇ ਦੀ ਮੈਲ ਧੋਣੀ ਆਪਦੇ ਘਰੇ, ਕਿਸੇ ਦੇ ਘਰੇ ਫਰਕ ਪਾਉਣਾ, ਕਿਸੇ ਦੇ ਘਰੇ ਉਂਗਲਾਂ ਦੇਣੀਆਂ ਲੈਣੀਆਂ, ਇਹ ਸਭ ਤੋਂ ਵੱਡਾ ਮੈਂ ਕਹਿੰਦੀ ਹਾਂ ਮੂਰਖ ਅਤੇ ਪਾਪੀ ਬੰਦਾ ਹੁੰਦਾ।
ਸਭ ਤੋਂ ਘਟੀਆ ਇਨਸਾਨ ਆਪਣੇ ਮੇਰੇ ਹਿਸਾਬ 'ਚ ਤਾਂ ਉਹੀ ਹੁੰਦਾ ਜਿਹੜਾ ਕਿਸੇ ਦੇ ਘਰ ਦੇ ਵਿੱਚ ਝਾਕੀ ਮਾਰਦਾ। ਜਿਹੜਾ ਸਹੀ ਬੰਦਾ ਹੁੰਦਾ ਉਹ ਆਪਦੇ ਪਰਿਵਾਰ ਤੀਕਰ ਮਤਲਬ ਰੱਖਦਾ, ਉਹਨੂੰ ਆਪਦਾ ਪਰਿਵਾਰ ਪਿਆਰਾ ਹੁੰਦਾ, ਉਹਨੂੰ ਆਪਦੇ ਬੱਚੇ ਪਿਆਰੇ ਹੁੰਦੇ ਆ, ਉਹ ਸੋਚਦਾ ਵੀ ਮੇਰਾ ਪਰਿਵਾਰ, ਮੈਂ ਖੁਸ਼ ਹਾਂ, ਮੈਂ ਕਿਸੇ ਤੋਂ ਕੁਛ ਨਹੀਂ ਲੈਣਾ। ਸਿਆਣਾ ਬੰਦੇ ਦੀਆਂ ਨਿਸ਼ਾਨੀਆਂ ਇਹ ਹੁੰਦੀਆਂ, ਉਹ ਦੂਜੇ ਦੇ ਘਰੇ ਝਾਕੀ ਨਹੀਂ ਮਾਰਦਾ। ਮਹਾ ਮੂਰਖ ਤੇ ਪਾਗਲ ਬੰਦਾ ਦੂਜੇ ਦੇ ਘਰੇ ਝਾਕੀਆਂ ਮਾਰਦਾ। ਉਹਨੂੰ ਲੱਗਦਾ ਵੀ ਇਹ ਘਰੇ ਮੈਂ, ਕਦੇ ਇਹ ਨਾ ਸੋਚੋ ਵੀ ਤੁਸੀਂ ਕਿਸੇ ਦੇ ਘਰੇ ਦੁੱਖ ਪਾ ਕੇ ਤੇ ਖੁਦ ਖੁਸ਼ ਰਹਿ ਜਾਓਗੇ, ਨਾ, ਭੁਲੇਖੇ 'ਚ ਨਾ ਰਹੋ। ਇੱਕ ਦਿਨ ਤੁਹਾਨੂੰ ਇਹ ਗੱਲਾਂ ਦੇਣੀਆਂ ਪੈ ਜਾਣਗੀਆਂ, ਕਿਉਂਕਿ ਇਹ ਜੀ ਕਲਯੁੱਗ ਹੈ, ਇੱਥੇ ਕਰਨੀ ਵੀ ਪੈਂਦੀ ਹੈ, ਭਰਨੀ ਵੀ ਪੈਂਦੀ ਹੈ। ਸਭ ਕੁਛ ਉਹ ਪਰਮਾਤਮਾ ਫਿਰ ਆਪ ਕਰਦਾ, ਕਰਨ ਕਰੇ ਕਰਾਵੇ ਆਪ, ਉਹ ਪਰਮਾਤਮਾ ਨਾ ਸਭ ਕੁਛ ਦੇਖਦਾ। ਫਿਰ ਉਹ ਆਪਣੇ ਦਿਲ 'ਚ ਭੁਲੇਖਾ ਹੁੰਦਾ ਵੀ ਆਪਾਂ ਨੂੰ ਕੋਈ ਦੇਖ ਨਹੀਂ ਰਿਹਾ ਹੁੰਦਾ, ਪਰ ਨਹੀਂ, ਪਰਮਾਤਮਾ ਸਭ ਦੇਖ ਰਿਹਾ ਹੁੰਦਾ। ਜਿਵੇਂ ਕਿਸੇ ਨੇ ਕਿਹਾ ਸੀ ਨਾ ਆ ਕਿ ਆਹ ਲੈ ਜਾਓ ਦੋਨੇ ਕੁੱਕੜਾਂ ਦੀਆਂ ਧੌਣਾਂ ਫੜ ਕੇ, ਦੋ ਜਣਿਆਂ ਨੂੰ ਕੁੱਕੜਾਂ ਦੀਆਂ ਧੌਣਾਂ ਫੜਾਤੀਆਂ। ਜਾ ਓਏ, ਕਹਿੰਦਾ, ਕਿਸੇ ਨੇ ਕਹਿਤਾ ਵੀ ਜਾ ਤੂੰ, ਤੂੰ ਵੀ ਕਹਿੰਦਾ ਇਹ ਕੁੱਕੜ ਮਾਰ ਕੇ ਲਿਆਉਣਾ ਤੇ ਤੂੰ ਵੀ ਮਾਰ ਕੇ ਲਿਆਉਣਾ। ਉਹ ਦੋ ਜਣੇ ਹੁੰਦੇ ਆ, ਉਹ ਉਹ ਪ੍ਰੀਖਿਆ ਲੈ ਰਿਹਾ ਹੁੰਦਾ ਵੀ ਇਹਨਾਂ ਚੋਂ ਮੂਰਖ ਕਿਹੜਾ ਤੇ ਸਿਆਣਾ ਕਿਹੜਾ। ਜਾਓ ਕਹਿੰਦਾ ਇਹ ਕੁੱਕੜਾਂ ਨੂੰ ਤੁਸੀਂ ਉੱਥੇ ਮਾਰ ਕੇ ਲੈ ਕੇ ਆਉਣਾ ਜਿੱਥੇ ਤੁਹਾਨੂੰ ਰੱਬ ਨਾ ਵੇਖਦਾ ਹੋਵੇ। ਉਹਨੇ ਕਿਹਾ ਉੱਥੇ ਮਾਰਨੇ ਆ ਇਹ, ਕਹਿੰਦਾ ਜਿੱਥੇ ਤੁਹਾਨੂੰ ਰੱਬ ਦੇਖ ਰਿਹਾ ਉੱਥੇ ਤੁਸੀਂ ਕੁੱਕੜ ਨਹੀਂ ਮਾਰਨੇ, ਤੁਸੀਂ ਮਾਰਨੇ ਕਿੱਥੇ ਆ? ਜਿੱਥੇ ਤੁਹਾਨੂੰ ਰੱਬ ਨਹੀਂ ਦਿਖ ਰਿਹਾ। ਉਹ ਦੋਨੇ ਚੱਲ ਜਾਂਦੇ ਆ ਪਾਸੋਂ ਆਸੀ। ਇੱਕ ਤਾਂ ਜਦੋਂ ਸੋਚਦਾ ਆ ਉੱਧਰ ਵਗ ਜਾ ਜਾਂਦਾ, ਉੱਧਰ ਵਗ ਜਾਂਦਾ, ਉੱਧਰ ਵਗ ਜਾਂਦਾ ਵੀ ਮੈਂ ਇਹਨੂੰ ਮਾਰ ਦਿਆਂ ਮਾਰ ਦਿਆਂ, ਅਤੇ ਫਿਰ ਉਹ ਜਦੋਂ ਝਾਕਦਾ ਕਹਿੰਦਾ ਰੱਬ ਤਾਂ ਤਾਂ ਹੈਗਾ। ਫਿਰ ਉਹ ਕਿਸੇ ਜਗ੍ਹਾ 'ਚ ਵਗ ਜਾਂਦਾ, ਕਿਸੇ ਮਤਲਬ ਕੁਟੀਆ ਦੇ ਵਿੱਚ ਵੜ ਜਾਂਦਾ। ਉੱਥੇ ਵੜ ਕੇ ਕਹਿੰਦਾ ਕਿ ਨਾ ਯਾਰ, ਕਹਿੰਦੇ ਕਹਿੰਦੇ ਆ ਪਰਮਾਤਮਾ ਤਾਂ ਕਣ ਕਣ ਵਿੱਚ ਵੱਸਦਾ, ਪਰਮਾਤਮਾ ਤਾਂ ਤੁਹਾਡੇ ਅੰਦਰ ਵੀ ਹੁੰਦਾ, ਸਭ ਕੁਛ ਦੇਖ ਰਿਹਾ। ਨਾ ਯਾਰ, ਪਰਮਾਤਮਾ ਤਾਂ ਮੈਨੂੰ ਇੱਥੇ ਵੀ ਦੇਖ ਰਿਹਾ ਹੋਣਾ। ਜਾ ਕੇ ਮੈਂ ਤਾਂ ਕਹੀ ਦਿੰਦਾ ਉਹਨੂੰ ਭਾਈ ਵੀ ਮੈਂ ਮੈਂ ਕੁੱਕੜ ਨਹੀਂ ਮਾਰ ਸਕਦਾ, ਪਰਮਾਤਮਾ ਤਾਂ ਹਰ ਇੱਕ ਜਗ੍ਹਾ 'ਤੇ ਹੈ। ਇੱਕ ਮੂਰਖ ਹੁੰਦਾ ਜੀ, ਉਹ ਭੱਜਿਆ ਜਾਂਦਾ, ਉਹ ਤਾਂ ਕਹਿੰਦਾ ਰੱਬ ਦੇਖੀ ਜਾਂਦਾ। ਇੱਧਰ ਚੱਲਦੇ ਹਾਂ, ਕਿਸੇ ਕਮਰੇ 'ਚ ਚੱਲ ਜਾਂਦਾ। ਉਹ ਕਮਰੇ ਦੀ ਸੱਤ ਆ ਜਾਂਦੀ ਹੈ ਸੰਨ ਦੇ ਵਿੱਚ, ਅਤੇ ਝਾਕ ਕੇ ਕਹਿੰਦਾ ਲਓ ਜੀ ਹੁਣ ਤਾਂ ਸੱਤ ਹੈਗੀ, ਰੱਬ ਕਿਹੜਾ ਆਪਾਂ ਨੂੰ ਦੇਖਦਾ, ਚਲੋ ਮਾਰ ਦਿਓ ਕੁੱਕੜ। ਉਹਨੇ ਉਹਦੀ ਫੜ ਕੇ ਸੰਘੀ ਮਰੋੜਤੀ। ਆ ਜਾਂਦੇ ਆ ਦੋਨੇ। ਉਹ ਕਹਿੰਦਾ ਤੂੰ ਕੁੱਕੜ ਕਿਉਂ ਨਹੀਂ ਮਾਰਿਆ? ਉਹ ਕਹਿੰਦਾ ਵੀ ਨਾ ਜੀ, ਕਹਿੰਦਾ ਪਰਮਾਤਮਾ ਜੀ ਸਭ ਜਗ੍ਹਾ, ਉਹ ਅੰਦਰ ਬਾਹਰ ਸਭ ਕਿਤੇ ਹੈ ਜੀ ਪਰਮਾਤਮਾ। ਤਾਂ ਸੁਣਿਆ ਪਰਮਾਤਮਾ ਅਤੇ ਆਤਮਾ ਦਾ ਇੱਕ ਮੇਲ ਹੁੰਦਾ, ਕਹਿੰਦੇ ਜਦੋਂ ਆਪਣੇ ਅੰਦਰ ਵਸਦਾ ਹੁੰਦਾ। ਦੂਜੇ ਨੂੰ ਕਹਿੰਦਾ ਹਾਂ ਵੀ ਤੂੰ ਕੁੱਕੜ ਕਿੱਥੇ ਮਾਰਿਆ? ਉਹ ਕਹਿੰਦਾ ਜੀ ਮੈਂ ਤਾਂ ਕਿ ਸੱਤ ਥੱਲੇ ਵੜ ਕੇ ਕਮਰੇ 'ਚ ਮਾਰਿਆ ਮਾਰਿਆ ਜੀ, ਕਹਿੰਦਾ ਬਾਹਰ ਡਾ ਕੇ, ਰੱਬ ਮੈਨੂੰ ਦੇਖ ਨਹੀਂ ਸੀ ਰਿਹਾ। ਕਹਿੰਦਾ ਤੂੰ ਆ, ਉਹ ਕਹਿੰਦਾ ਤੂੰ ਆ ਸਿਰੇ ਦਾ ਮੂਰਖ, ਤੈਨੂੰ ਇਹ ਵੀ ਨਹੀਂ ਪਤਾ ਵੀ ਪਰਮਾਤਮਾ ਲੇਖਾ ਜੋਖਾ ਕਰਦਾ ਤੇਰੇ ਨਾਲ ਹੁੰਦਾ। ਕਹਿੰਦਾ ਦੂਜੇ ਨੂੰ ਤਾਂ ਕਹਿੰਦਾ ਪਤਾ ਲੱਗ ਗਿਆ। ਕਹਿਣ ਦਾ ਭਾਵ ਉਹਨੇ ਦੋ ਬੰਦਿਆਂ ਦੀ ਪ੍ਰੀਖਿਆ ਲਈ ਵੀ ਇਹਨਾਂ 'ਚੋਂ ਬੁੱਧੀਮਾਨ ਕਿਹੜਾ ਹੈ ਅਤੇ ਪਾਗਲ ਕਿਹੜਾ। ਜਿਹੜਾ ਪਾਗਲ ਸੀ ਉਹਨੇ ਕੁੱਕੜ ਦੀ ਇਹ ਸੋਚ ਕੇ ਕਿਉਂਕਿ ਮਰੋੜਤੀ ਵੀ ਮੈਨੂੰ ਰੱਬ ਦੇਖ ਨਹੀਂ ਰਿਹਾ ਹੁੰਦਾ, ਪਰ ਰੱਬ ਤਾਂ ਨਾਲ ਹੁੰਦਾ, ਲੇਖਾ ਜੋਖਾ ਲਿਖਣ ਵਾਲਾ ਤਾਂ ਆਪਣੇ ਨਾਲ ਹੁੰਦਾ। ਆਪਾਂ ਭੁੱਲ ਜਾਂਦੇ ਹਾਂ ਵੀ ਆਪਣਾ ਕੋਈ ਕੀ ਵਿਗਾੜ ਸਕਦਾ, ਨਹੀਂ ਹੁੰਦਾ, ਨਾਲ ਹੀ ਹੁੰਦਾ ਉਹ। ਤਾਂ ਉਹਨੇ ਫਿਰ ਕਿਹਾ ਵੀ ਤੂੰ ਆ ਮੂਰਖ, ਇਸ ਦੁਨੀਆ ਦਾ ਮਹਾਮੂਰਖ ਹੈ, ਜਿਹਨੇ ਪਰਮਾਤਮਾ ਨੂੰ ਨਾ ਦੇਖਣ ਦੀ ਗਲਤੀ ਕੀਤੀ ਹੈ। ਅਤੇ ਦੂਜਾ ਕਹਿੰਦਾ ਭਰਾਵਾ ਤੂੰ ਕਾਮਯਾਬ ਇਨਸਾਨ ਬਣੇਗਾ। ਇਸ ਕਰਕੇ ਆਪਣੀਆਂ ਜਿਹੜੀਆਂ ਇਹ ਚੱਲ ਰਹੀਆਂ ਪੀੜ੍ਹੀਆਂ ਨਾ, ਇੱਕ ਤਾਂ ਬੇਈਮਾਨਾਂ ਦੀ ਚੱਲ ਰਹੀ ਹੈ, ਅਤੇ ਇੱਕ ਚੰਗੇ ਬੰਦਿਆਂ ਦੀ। ਜੇ ਜਿਨ੍ਹਾਂ ਨੇ ਜਿਹੜੇ ਨੇ ਕੁੱਕੜ ਨਹੀਂ ਮਾਰਿਆ, ਉਹ ਆ ਗਈ ਚੰਗ ਚੰਗੇ ਬੰਦਿਆਂ ਦੀ ਪੀੜ੍ਹੀ ਆ ਗਈ ਵੀ ਯਾਰ ਨਹੀਂ, ਰੱਬ ਤਾਂ ਹਰ ਇੱਕ ਥਾਂ ਹੁੰਦਾ। ਅਤੇ ਜਿਹੜੇ ਜਿਹੜੇ ਨੇ ਸੰਘੀ ਮਰੋੜੀ ਸੀ, ਉਹ ਲੋਕ ਵੀ ਇਸ ਦੁਨੀਆ 'ਚ ਹੈਗੇ ਆ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਰੱਬ ਹੁੰਦਾ ਹੀ ਨਹੀਂ ਗਾ। ਸੋ ਇਹ ਗਲਤੀਆਂ 'ਚ ਨਾ ਰਹੋ, ਪਰਮਾਤਮਾ ਹਰ ਇੱਕ ਜਗ੍ਹਾ 'ਚ ਹੁੰਦਾ, ਉਹ ਲੇਖਾ ਜੋਖਾ ਲੈਂਦਾ ਜ਼ਰੂਰ ਹੈ। ਦਿਨ ਪੈ ਕੇ ਸਾਰਿਆਂ 'ਤੇ ਸਮਾਂ ਆ ਜਾਂਦਾ। ਸਭ ਤੋਂ ਵੱਧ ਬੰਦਾ ਦੁਖੀ ਉਹ ਹੁੰਦਾ ਜੀ ਜਿਹੜਾ ਕਿਸੇ ਦੀ ਆਤਮਾ 'ਤੇ ਸੱਟ ਮਾਰ ਕੇ ਅਤੇ ਖੁਦ ਘਰੇ ਖੁਸ਼ੀਆਂ ਮਨਾਉਂਦਾ, ਦੀਵੇ ਲਾਉਂਦਾ ਖੁਸ਼ੀਆਂ ਦੇ ਵੀ ਮੈਂ ਖੁਸ਼ ਹਾਂ, ਆਪਾਂ ਫਲਾਣੇ ਨੂੰ ਤੰਗ ਕੀਤਾ। ਭੁਲੇਖੇ 'ਚ ਨਾ ਰਹੋ, ਜਿੱਦਣ ਤੁਹਾਡੀ ਵਾਰੀ ਆ ਗਈ ਚੀਕਾਂ ਨਿਕਲ ਜਾਣਗੀਆਂ। ਕੋਈ ਇੱਥੇ ਕਿਸੇ ਨੂੰ ਮਾਰ ਨਹੀਂ ਸਕਦਾ, ਕੋਈ ਇੱਥੇ ਕਿਸੇ ਨੂੰ ਰੋਕ ਨਹੀਂ ਸਕਦਾ। ਜੋ ਕਿਸਮਤ ਦੀਆਂ ਖੇਡਾਂ ਇੱਥੇ ਉਹ ਹੁੰਦੀਆਂ, ਜੋ ਪਰਮਾਤਮਾ ਨੇ ਸਾਹ ਦਿੱਤੇ ਇੱਥੇ ਉਹ ਮਿਲਣੇ ਆ। ਜੋ ਤੁਹਾਡੀ ਕਿਸਮਤ 'ਚ ਲਿਖਿਆ ਪਰਮਾਤਮਾ ਨੇ, ਉਹ ਤੁਹਾਨੂੰ ਮਿਲ ਕੇ ਰਹਿਣਾ, ਕੋਈ ਤੁਹਾਡਾ ਕੁਛ ਨਹੀਂ ਵਿਗਾੜ ਸਕਦਾ, ਨਾ ਖੋ ਸਕਦਾ। ਜੋ ਤੁਹਾਡੀ ਕਿਸਮਤ 'ਚ ਹੈ ਨਹੀਂ, ਉਹ ਤੁਹਾਨੂੰ ਕਦੇ ਮਿਲਦਾ ਨਹੀਂ, ਉਹਦੇ ਪਿੱਛੇ ਭੱਜੋ ਨਾ। ਸੋ ਦੁਨੀਆ 'ਤੇ ਆਏ ਹੋ ਅਤੇ ਜਾਣਾ ਵੀ ਹੈ, ਇਹ ਜ਼ਰੂਰ ਯਾਦ ਰੱਖਿਆ ਕਰੋ। ਖੁਦ ਨੂੰ ਰੱਬ ਕਹਾਉਣ ਦੀ ਕੋਸ਼ਿਸ਼ ਕਦੇ ਨਾ ਕਰਿਆ ਕਰੋ, ਕਿਉਂਕਿ ਰੱਬ ਆਪਾਂ ਬਣ ਨਹੀਂ ਸਕਦੇ, ਆਪਾਂ ਤਾਂ ਧੂੜ ਵੀ ਨਹੀਂ ਹੈਗੇ। ਅਤੇ ਦੁਨੀਆ 'ਤੇ ਆਏ ਹੋ, ਕੋਈ ਐਸੇ ਕਰਮ ਕਰਕੇ ਜਾਓ ਕਿ ਲੋਕ ਚਾਰ ਤੁਹਾਨੂੰ ਯਾਦ ਕਰਨ। ਐਸਾ ਨਾ ਕਰੋ ਕਿ ਲੋਕ ਤੁਹਾਨੂੰ ਤੁਹਾਡੇ ਮਰੇ 'ਤੇ ਵੀ ਗਾਲਾਂ ਕੱਢਣ ਵੀ ਇਸ ਬੰਦੇ ਨੇ ਬੜੇ ਫਿੱਕ ਪਾਏ ਸੀ, ਇਸ ਬੰਦੇ ਨੇ ਬੜਾ ਤਪਾਇਆ ਸੀ। ਸੋ ਪਰਮਾਤਮਾ ਦੀ ਹਜ਼ੂਰੀ 'ਚ ਰਹਿਣਾ ਸਿੱਖੋ। ਪਰਮਾਤਮਾ ਦੀ ਮਰਜ਼ੀ ਨਾਲ ਚੱਲਣ ਵਾਲੇ ਇਨਸਾਨ ਕਦੇ ਫੇਲ ਨਹੀਂ ਹੁੰਦੇ, ਮੇਰਾ ਮੰਨਣਾ ਜੀ। ਆਪਣੀਆਂ ਰੱਬ 'ਤੇ ਡੋਰੀਆਂ 'ਤੇ ਸਦਾ ਰਹਿਣਗੀਆਂ। ਪਰਮਾਤਮਾ ਨੇ ਜੋ ਦਿੱਤਾ ਉਹਦੇ ਵਿੱਚ ਅਸੀਂ ਬਹੁਤ ਖੁਸ਼ ਹਾਂ, ਜੋ ਪਰਮਾਤਮਾ ਕਰ ਰਿਹਾ ਉਹਦੇ ਵਿੱਚ ਵੀ ਅਸੀਂ ਖੁਸ਼ ਹਾਂ। ਪਰਮਾਤਮਾ ਦੀ ਰਜ਼ਾ 'ਚ ਰਹਿੰਦੇ ਹਾਂ ਅਤੇ ਰਹਾਂਗੇ, ਅਤੇ ਨਾ ਪਰਮਾਤਮਾ ਨੇ ਸਾਡਾ ਸਾਥ ਛੱਡਿਆ ਅੱਜ ਅਤੇ ਨਾ ਉਹ ਛੱਡੇ ਸਾਡਾ ਕੱਲ੍ਹ, ਕਿਉਂਕਿ ਅਸੀਂ ਉਹਦੇ ਬਣਾਏ ਰੂਲਾਂ ਨੂੰ ਫੋਲੋ ਕਰ ਰਹੇ ਹਾਂ ਵੀ ਪਰਮਾਤਮਾ ਜੋ ਕਹਿੰਦਾ ਆਪਾਂ ਨੂੰ ਉਹ ਕਰਨਾ ਚਾਹੀਦਾ, ਨਾ ਕਿਸੇ ਨੂੰ ਆਪਾਂ ਦਰਦ ਦੇਣਾ, ਨਾ ਆਪਾਂ ਕਿਸੇ ਦੀ ਆਤਮਾ 'ਤੇ ਸੱਟ ਮਾਰਨੀ ਆ। ਆਪਾਂ ਬਸ ਆਪਦੇ ਘਰ ਤੱਕ ਸੀਮਤ ਹਾਂ ਜੀ, ਆਪਦੇ ਬੱਚਿਆਂ ਤੱਕ ਸੀਮਤ ਹੈ, ਦੂਜੇ ਬੰਦਿਆਂ ਨੂੰ ਆਪਾਂ ਨਹੀਂ ਜਾਣਦੇ ਕੌਣ ਹੈ, ਕਿਉਂਕਿ ਲੈਣਾ ਵੀ ਨਹੀਂ ਕੁਛ ਜਾਣ ਕੇ ਜੀ। ਐਵੇਂ ਕਿਉਂ ਕਿਸੇ ਦੀ ਮਾੜੀ ਚੰਗੀ ਕਹੀਏ, ਕਿਉਂ ਕਿਸੇ ਤੋਂ ਗਾਲਾਂ ਲਈਏ, ਕਿਉਂ ਕਿਸੇ ਤੋਂ ਬਦਦੁਆ ਲਈਏ, ਉਹ ਕੱਲ੍ਹ ਨੂੰ ਆਪਣੇ 'ਤੇ ਆਪਦੇ 'ਤੇ ਪੈ ਜਾਂਦੀਆਂ। ਸੋ ਤੁਸੀਂ ਪਰਮਾਤਮਾ ਦੇ ਅਨੁਸਾਰ ਚੱਲਣਾ, ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਖੁਸ਼ ਰਹਿਣਾ, ਲੋਕਾਂ ਦਾ ਖਹਿੜਾ ਛੱਡ ਕੇ ਤੁਸੀਂ ਗੁਰੂ ਘਰ ਨੂੰ ਮੰਨੋ ਅਤੇ ਆਪਣੀ ਆਤਮਾ ਨੂੰ ਸ਼ੁੱਧ ਕਰੋ। ਇੱਕ ਨਾ ਇੱਕ ਦਿਨ ਤੁਸੀਂ ਐਸੇ ਕਾਮਯਾਬ ਇਨਸਾਨ ਬਣੋਗੇ, ਤੁਸੀਂ ਯਾਦ ਕਰੋਗੇ ਮੇਰੀਆਂ ਗੱਲਾਂ। ਬਸ ਨਿੰਦਿਆ ਚੁਗਲੀ ਆਪਦੇ ਘਰੇ ਨਹੀਂ ਕਰਨੀ। ਨਿੰਦਿਆ ਚੁਗਲੀ ਘਰੇ ਵਾਲੇ ਨਾ ਘਰ ਵਾਲੇ ਦਾ ਥੋੜ੍ਹਾ ਥੋੜ੍ਹਾ ਜਿਹਾ ਜਿਹੜਾ ਉਹ ਆ ਵੀ ਆਪਾਂ ਕਹਿੰਦੇ ਵੀ ਬੇੜਾ ਬੈਠਣ ਲੱਗ ਜਾਂਦਾ, ਉਹ ਉਹ ਕੰਮ ਹੋਣ ਲੱਗ ਜਾਂਦਾ। ਸੋ ਨਿੰਦਿਆ ਚੁਗਲੀ ਤੋਂ ਦੂਰ ਰਹੋ, ਆਪਣੇ ਆਪ ਤੱਕ ਅਤੇ ਆਪਣੇ ਪਰਿਵਾਰ ਤੱਕ ਸੀਮਤ ਰਹੋ ਅਤੇ ਆਪਣੇ ਪਰਮਾਤਮਾ ਨੂੰ ਯਾਦ ਰੱਖੋ, ਇਹੀ ਕੰਮ ਕਰਦੇ ਰਹੋ। ਇੱਕ ਦਿਨ ਬਹੁਤ ਚੰਗੇ ਇਨਸਾਨ ਬਣੋਗੇ ਤੁਸੀਂ ਅਤੇ ਬਹੁਤ ਵਧੀਆ ਪਰਮਾਤਮਾ ਨੇ ਤੁਹਾਡੇ ਘਰੇ ਰੰਗ ਲਾ ਦੇਣੇ, ਤੁਹਾਡੇ ਯਾਦ ਨਹੀਂ ਰਹਿਣੇ ਤੁਹਾਡੇ ਦੁੱਖ ਤਕਲੀਫ। ਵਾਹਿਗੁਰੂ ਬਹੁਤ ਵੱਡੀ ਚੀਜ਼ ਹੈ, ਇੱਕ ਅੱਖ ਤੋਂ ਲੱਖ ਅਤੇ ਲੱਖ ਤੋਂ ਕੱਖ ਬਣਾਉਣ ਲੱਗਿਆ ਬਿੰਦ ਲਾਉਂਦਾ। ਸੋ ਆਪ ਸਭ ਨੂੰ ਗੁਰੂ ਰਾਮਦਾਸ ਮਹਾਰਾਜ ਜੀ ਚੜ੍ਹਦੀ ਕਲਾ 'ਚ ਰੱਖਣ। ਜਿਹੜੇ ਮੇਰੇ ਭੈਣ ਭਰਾ ਦੁਖੀ ਨੇ, ਵਾਹਿਗੁਰੂ ਜੀ ਉਹਨਾਂ ਨੂੰ ਬਹੁਤ ਬਹੁਤ ਤੰਦਰੁਸਤੀਆਂ ਬਖਸ਼ਣ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।